ਟਰੱਕ ਆਪਰੇਟਰਾਂ ਦੀ ਹੜਤਾਲ ਤੋਂ ਬਾਅਦ ਮੰਜ਼ਰ ਤੁਹਾਨੂੰ ਦਿਖਾਣਾ ਚਾਹੁੰਦੇ ਹਾਂ ਪੈਟਰੋਲ ਪੰਪਾਂ ਦਾ, ਕਿਉਂਕਿ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਟਰੱਕ ਆਪਰੇਟਰਾਂ ਦੀ ਹੜਤਾਲ ਤੋਂ ਬਾਅਦ ਪੈਟਰੋਲ ਪੰਪਾਂ ਦੇ ਉੱਤੇ ਤੇਲ ਕੁਝ ਹੀ ਸਮੇਂ ਦਾ ਰਹਿ ਚੁੱਕਾ ਹੈ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਸੱਤ ਦਿਨ ਤੱਕ ਤੇਲ ਨਾ ਮਿਲੇ। ਪਰ ਤੁਹਾਨੂੰ ਤਸਵੀਰਾਂ ਜ਼ਰੂਰ ਮੈਂ ਦਿਖਾਣੀਆਂ ਚਾਹਾਂਗਾ। ਬਟਾਲਾ ਪੈਟਰੋਲ ਪੰਪ ਦੀਆਂ ਤਸਵੀਰਾਂ ਹਨ ਜਲੰਧਰ ਰੋਡ ਤੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਤੇਲ ਲੈਣ ਵਾਲਿਆਂ ਦਾ ਰਸ਼ ਲੱਗਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਲੱਗ ਦਿਖਾਈ ਦੇ ਰਿਹਾ ਜਿਵੇਂ ਇੱਥੇ ਕੋਈ ਮੇਲਾ ਲੱਗ ਚੁੱਕਾ ਹੋਵੇ। ਪੂਰੀ ਰੋਡ ਦੇ ਉੱਪਰ ਗੱਡੀਆਂ ਖੜੀਆਂ ਹਨ। ਪੈਟਰੋਲ ਪੰਪ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਪਣੀਆਂ ਮੋਪੜਾਂ ਵਿੱਚ, ਮੋਟਰਸਾਈਕਲਾਂ 'ਚ, ਗੱਡੀਆਂ 'ਚ ਤੇਲ ਪਵਾਉਣ ਦੇ ਲਈ ਜਿਹੜੀ ਹੈ ਇੱਕ ਦੂਜੇ ਤੋਂ ਪਹਿਲ ਕਦਮੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਜਮਾਵੜਾ ਲੱਗਾ ਹੋਇਆ। ਚੱਲ ਕੇ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਇੰਨਾ ਜਮਾਵੜਾ, ਕਾਹਦੀ ਕਾਹਲੀ ਪੈ ਗਈ ਹੈ?
ਨਹੀਂ, ਕਾਹਲੀ ਭਾਜੀ ਕਦ ਨਹੀਂ, ਹਰ ਬੰਦੇ ਦੀ ਜ਼ਰੂਰਤ ਹੈ ਇਸ ਟਾਈਮ ਪੈਟਰੋਲ, ਸਕੂਟਰੀ, ਮੋਟਰਸਾਈਕਲ ਹੈ। ਜੇ ਨਾ ਪਾਵਾਂਗੇ ਤੇ ਪੈਦਲ ਕੰਮ ਕਾਫੀ ਰੁਕ ਜਾਣੇ ਬਹੁਤ ਜ਼ਿਆਦਾ।
ਕਦੀ ਰਸ਼ ਨਹੀਂ ਵੇਖਿਆ?
ਨਹੀਂ ਵੇਖਿਆ।
ਕੀ ਗੱਲ ਕੀ ਹੋ ਗਈ ਹੈ? ਕੀ ਮਤਲਬ ਪਿੱਛੋਂ ਕਹੀ ਆ ਰਿਹਾ ਵੀ ਕੋਈ ਹੜਤਾਲ ਹੈ?
ਟਰਾਂਸਪੋਰਟਾਂ ਬੰਦ ਹੋ ਗਈਆਂ। ਜਿਹੜਾ ਉਹਦੇ ਲਾਗੇ ਲੁਧਿਆਣੇ ਲਾਗੇ ਟੋਲ ਹੈ, ਉਹਨਾਂ ਨੇ ਸੱਤ ਸੌ ਦਾ ਬਾਈ ਸੌ ਕਰਤਾ ਵਾ। ਉਹ ਇਸ ਕਰਕੇ ਟਰੱਕਾਂ ਵਾਲਿਆਂ ਨੇ ਹੜਤਾਲਾਂ ਕਰਤੀਆਂ। ਹਾਂਜੀ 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 ਮੈਂ
ਕਿੰਨੇ ਦਿਨ ਦਾ?
ਹੁਣ ਟੈਂਕੀ ਫੁੱਲ ਕਰਾਈ ਲਓ, ਦੇਖੋ ਕਿੰਨੇ ਦਿਨ ਚੱਲਦੀ ਹੈ।
ਲਓ ਜੀ, ਟੈਂਕੀ ਫੁੱਲ ਕਹਿੰਦੇ ਕਰਵਾ ਲਈ। ਤੁਸੀਂ ਇੱਕ ਵਾਰੀ ਫੇਰ ਤਸਵੀਰਾਂ ਦੇਖ ਲਓ ਕਿਸ ਤਰੀਕੇ ਦਾ ਇੱਥੇ ਮਾਹੌਲ ਜਿਹੜਾ ਹੈ ਉਹ ਭਖਿਆ ਹੋਇਆ ਹੈ। ਇੱਕ ਦੂਜੇ ਨਾਲੋਂ ਪਹਿਲਾਂ ਤੇਲ ਪਵਾਉਣ ਦੀ ਹੋੜ ਜਿਹੜੀ ਆ ਉਹ ਲੱਗੀ ਹੋਈ ਹੈ ਤੇ ਕਿਤੇ ਨਾ ਕਿਤੇ ਲੋਕ ਫਟਾਫਟ ਆਪਣੀਆਂ ਮੋਪੜਾਂ ਜਿਹੜੀਆਂ ਨੇ ਉਹ ਫੁੱਲ ਕਰਵਾਉਣ 'ਚ ਲੱਗੇ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ, ਹੋਰ ਵੀ ਇੱਥੇ ਲੋਕ ਮੌਜੂਦ ਨੇ। ਭਾਜੀ, ਕਿੰਨਾ ਪਾਇਆ, ਲੀਟਰ ਕੇ ਫੁੱਲ ਹੀ ਕਰਵਾਈ?
ਨਹੀਂ, ਫੁੱਲ ਕਰਾਈ ਟੈਂਕੀ।
ਕੀ ਗੱਲ ਕੀ ਹੋ ਗਈ? ਇੰਨੀ ਕਾਹਦੀ ਗੱਲ ਹੋ ਗਈ?
ਉਹ ਰਸ਼ ਕਰਕੇ ਜੀ, ਹੜਤਾਲ ਕਰਕੇ ਜੀ। ਹਾਂਜੀ।
ਮੋਪੜ ਜੀ ਕਰਵਾਈ ਕਿ ਹੋਰ ਵੀ ਲੈ?
ਨਹੀਂ, ਇਕੱਲੇ ਮੋਪੜ ਹੀ। ਮੈਂ ਕਿਹਾ ਮੁ- ਆਪਣੇ ਆਪਣੇ ਜਦੋਂ ਕਨਵੇਂਸ ਹੈ ਉਹ ਲਗਾਤਾਰ ਚੱਲਦੀ ਰਹੇ।
ਤੇ ਕਿੰਨੀ ਕਿੰਨੀ ਕੁ ਦੇਰ ਬਾਅਦ ਵਾਰੀ ਆ ਗਈ? ਭੀੜ ਬੜੀ ਹੈ।
ਉਹ ਵਿੱਚ ਨਿਕਲ ਕੇ ਫਟਾਫਟ ਕਰਕੇ।
ਤੁਸੀਂ ਤੁਸੀਂ ਵੀ ਤੇਲ ਹੀ ਪਵਾਉਣ ਆਏ ਹੋ? ਕੀ ਕੀ ਸੁਣਿਆ ਕੀ ਹੈ?
ਉਹ ਹੜਤਾਲ ਸੁਣੀ ਆ ਜੀ, ਹੜਤਾਲ, ਸਕੂਟਰ ਹੈ ਨਹੀਂਗਾ ਤੇਲ, ਤੇ ਮੈਂ ਕਿਹਾ ਚੱਲ ਸੌ ਦੋ ਸੌ ਦਾ ਪਵਾ ਲੈਨੇ ਆ। ਆਹੋ।
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਲੋਕ ਇੱਕ ਦੂਜੇ ਨਾਲੋਂ ਪਹਿਲਾਂ ਤੇਲ ਪਵਾਉਣ ਦੀ ਹੋੜ 'ਚ ਲੱਗੇ ਹੋਏ ਨੇ। ਤੇ ਜੇ ਗੱਲ ਕੀਤੀ ਜਾਵੇ ਤਾਂ ਜਿੱਥੇ ਹੜਤਾਲ ਦੇ ਕਾਰਨ ਇਹ ਹੋੜ ਮਚੀ ਦਿਖਾਈ ਦੇ ਰਹੀ ਹੈ, ਉੱਥੇ ਕਿਤੇ ਨਾ ਕਿਤੇ ਸੇਲ ਜਿਹੜੀ ਹੈ ਉਹ ਜ਼ਰੂਰ ਪੈਟਰੋਲ ਪੰਪਾਂ ਦੀ ਵਧੀ ਹੋਏਗੀ। ਭਾਜੀ, ਕੀ ਸੁਣ ਕੇ ਆਏ ਹੋ? ਕੀ ਕਾਹਲੀ ਪੈ ਗਈ?
ਮਹਾਰਾਜ, ਕਾਹਲੀ ਕਾਹਦੀ ਪੈਣੀ ਆ, ਪੈਟਰੋਲ ਦਾ ਬਹੁਤ ਮਾੜਾ ਹਾਲ ਹੋ ਗਿਆ ਜੀ। ਹਾਂਜੀ।
ਕੀ ਮਾੜਾ ਹਾਲ?
ਮਾੜਾ ਹਾਲ ਹੀ ਆ, ਵੇਖੋ ਤਿੰਨ ਚਾਰ ਦਿਨ ਕਿੱਦਾਂ ਕੱਢਣੇ ਲੋਕਾਂ ਨੇ। ਹਾਂਜੀ ਹਾਂ।
ਤੁਸੀਂ ਦੇਖ ਸਕਦੇ ਹੋ, ਕਹਿੰਦੇ ਨੇ ਕਿ ਪਤਾ ਕੋਈ ਨਹੀਂ ਕਿੰਨੇ ਦਿਨ ਤੇਲ ਨਾ ਆਵੇ, ਇਸ ਕਰਕੇ ਪਵਾ ਰਿਹਾ। ਭਾਜੀ, ਕਿੱਧਰ ਆਏ ਹੋ ਤੇਲ ਪਵਾਉਣ?
ਤੇਲ ਪਾਉਣ ਆਇਆ ਜੀ।
ਫੁੱਲ ਕਰਵਾ ਰਹੇ ਹੋ?
ਫੁੱਲ ਕਰਾ ਜੀ।
ਕੀ ਗੱਲ ਕੀ ਹੋ ਗਈ ਹੈ?
ਪਤਾ ਨਹੀਂ ਭਾਈ, ਸਾਨੂੰ ਸਵੇਰੇ ਪਤਾ ਲੱਗੀ ਹੜਤਾਲ ਹੈਗੀ ਆ, ਤੇ ਅਸੀਂ ਤੇ ਮੌਕੇ ਤੇ ਆ ਕੇ ਪਾਉਣਾ, ਰਾਤੀ ਪਾਏ ਪੈਟਰੋਲ। ਮੈਂ ਕਿਹਾ ਮੁਸ਼ਕਿਲ ਆਏ, ਕਾਰੋਬਾਰ ਵਾਲੇ ਬੰਦੇ ਆ, ਤੇਲ ਪਵਾ ਲਈਏ, ਮੁਸ਼ਕਿਲ ਆਏ।
ਅੱਗੇ ਅੱਗੇ ਰੂਟੀਨ 'ਚ ਕਿੰਨਾ ਕੁ ਪਵਾਉਂਦੇ ਰਹੇ ਹੋ?
ਦੋ ਸੌ ਸੌ ਦੋ ਸੌ ਸੌ ਦੋ ਸੌ।
ਹੁਣ ਅੱਜ ਕਿੰਨਾ ਦਾ?
ਫੁੱਲ।
ਹਾਂਜੀ।
ਹਾਂਜੀ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਹਿੰਦੇ ਕਿ ਪਹਿਲਾਂ ਕਿਤੇ ਹੀ ਸੌ ਦਾ ਨਹੀਂ ਤੇ ਦੋ ਸੌ ਦਾ ਪਵਾ ਲਈਦਾ ਸੀ, ਪਰ ਅੱਜ ਫੁੱਲ ਕਰਵਾਉਣ 'ਚ ਲੱਗੇ ਹੋਏ ਆ। ਇੱਧਰ ਲਾਈਨ ਤੁਸੀਂ ਦੇਖੋ ਕਿਸ ਤਰੀਕੇ ਨਾਲ ਠੰਡ ਦੇ ਵਿੱਚ ਵੀ ਲਾਈਨ ਲੱਗੀ ਹੋਈ ਹੈ। ਪੂਰੀ ਸੜਕਾਂ ਤੱਕ ਲੋਕਾਂ ਇਹ ਆਪਣੇ ਮੋਟਰਸਾਈਕਲ ਮੋਪੜਾ ਲੈ ਕੇ ਖੜੇ ਹਨ ਲਾਈਨ ਦੇ ਵਿੱਚ। ਭਾਜੀ, ਕੀ ਗੱਲ ਹੋ ਗਈ ਹੈ?
ਵੇਖੋ ਜੀ, ਵੇਖੋ ਵੇਖੀ ਸਾਰੇ ਪੈਟਰੋਲ ਪਵਾਈ ਜਾਂਦੇ ਨੇ, ਕਹਿ ਰਿਹਾ ਨਹੀਂ ਮਿਲਣਾ। ਦਿਨ ਤਿਉਹਾਰ ਦਾ ਟਾਈਮ, ਹਰ ਇੱਕ ਨੇ ਕਿਤੇ ਜਾਣਾ, ਕਿਤੇ ਆਣਾ, ਕਾਰੋਬਾਰ ਵੀ ਰੁਕੇਗਾ ਇਸ ਹਿਸਾਬ ਨਾਲ। ਵੇਖੋ ਜੀ, ਵੇਖੋ, ਜਿਹਨੇ ਦੋ ਲੀਟਰ ਪਾਉਣਾ ਪੰਜ ਲੀਟਰ ਪਵਾ ਲਿਆ, ਕੋਈ ਟੈਂਕੀ ਫੁੱਲ ਕਰਾ ਰਹੇ ਨੇ। ਵੇਖੋ ਕੀ ਬਣਦਾ ਵੇਖੋ।
ਕਦੋਂ ਦੇ ਖੜੇ ਹੋ?
ਭਾਈ, ਸਾਨੂੰ ਘੱਟੋ ਘੱਟ ਇੱਕ ਘੰਟਾ ਹੋ ਗਿਆ, ਹਜੇ ਸ਼ੋਪ ਖੋਲ ਕੇ ਆਏ ਆ, ਸ਼ੋਪ ਤੋਂ ਬਾਅਦ ਤੇਲ ਪਵਾਉਣ ਆ ਗਏ ਆ, ਮੋਟਰਸਾਈਕਲ ਪੈਂਚਰ ਹੀ ਲੈ ਆਏ ਆ।
ਲਓ ਜੀ, ਕਹਿੰਦੇ ਨੇ ਇੱਕ ਘੰਟਾ ਹੋ ਗਿਆ ਹੈ, ਸ਼ੋਪ ਖੋਲੀ ਹੈ ਤੇ ਤੇਲ ਪਵਾਉਣ ਆ ਗਿਆ ਤੇ ਮੋਟਰਸਾਈਕਲ ਵੀ ਪੈਂਚਰ ਹੀ ਲੈ ਆਇਆ ਕਿ ਕਿਤੇ ਤੇਲ ਖਤਮ ਨਾ ਹੋ ਜਾਏ ਤਾਂ ਤੇਲ ਪਹਿਲਾਂ ਹੀ ਪਵਾ ਲਈਏ, ਕਿਉਂਕਿ ਕਾਰੋਬਾਰ ਤੇ ਆਣਾ ਜਾਣਾ ਹੁੰਦਾ ਹੈ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਹੋਰ ਵੀ ਇੱਥੇ ਲੋਕ ਮੌਜੂਦ ਨੇ। ਸਰਦਾਰ ਸਾਹਿਬ, ਕੀ ਕਹਿਣਾ ਚਾਹੋਗੇ?
ਕੁਝ ਵੀ ਨਹੀਂ ਕਹਿਣਾ ਜੀ, ਇਹ ਤੇਲ ਦਾ ਪਤਾ ਨਹੀਂ ਕੀ ਮੁਸ਼ਕਲ ਆ ਜਿਹੜੀ ਇਹ ਇੰਨਾ ਰਾਸ਼ਨ ਪੈ ਗਿਆ ਨਿੱਕੀ ਜੀ ਗੱਲ ਦੇ ਉੱਤੇ।
ਤੁਸੀਂ ਪਵਾ ਲਿਆ ਆਪਣਾ?
ਮੈਂ ਤੇ ਪਵਾ ਲਿਆ ਜੀ।
ਫੁੱਲ ਪਵਾ ਲਿਆ?
ਨਹੀਂ ਨਹੀਂ, ਚਾਰ ਸੌ ਰੁਪਏ ਦਾ ਪਵਾਇਆ।
ਕਿੰਨੀ ਦੇਰ ਬਾਅਦ ਵਾਰੀ ਆ ਗਈ?
ਵੀਹ ਪੰਜੀ ਮਿੰਟ, ਅੱਧਾ ਘੰਟਾ ਲੱਗਾ ਹੀ।
ਕਦੀ ਇੰਨਾ ਰਸ਼ ਵੇਖਿਆ ਅੱਗੇ?
ਨਾ ਜੀ ਨਾ, ਕਦੀ ਵੀ ਨਹੀਂ ਇੰਨਾ ਰਸ਼ ਵੇਖਿਆ ਆ, ਪਹਿਲੀ ਵਾਰੀ ਆ। ਖਰੇ ਕੋਈ ਗਲਤ ਅਫਵਾਹ ਵਾ, ਕੀ ਆ, ਖਰੇ ਕੀ ਆ, ਟਰੱਕਾਂ ਦੀ ਕਹਿੰਦੇ ਹੜਤਾਲ ਆ। ਦੇਖੋ ਕਦੋਂ ਸੋਲਵ ਹੁੰਦੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਮਾਵੜਾ ਜਿਹੜਾ ਹੈ ਪੈਟਰੋਲ ਪੰਪ ਤੇ ਲੱਗਾ ਹੋਇਆ। ਲੋਕ ਪਹਿਲਾਂ ਤੋਂ ਪਹਿਲਾਂ ਤੇਲ ਪਵਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ। ਸੜਕ ਤੱਕ ਜਾਮ ਲੱਗਾ ਹੋਇਆ ਤੇ ਭੀੜ ਤੁਸੀਂ ਦੇਖ ਸਕਦੇ ਹੋ ਕਿਵੇਂ ਮੋਟਰਸਾਈਕਲ, ਬਾਈਕਾਂ, ਆਪਣੀਆਂ ਗੱਡੀਆਂ ਲੈ ਕੇ ਲੋਕ ਇੱਥੇ ਪੈਟਰੋਲ ਪੰਪ ਤੇ ਪਹੁੰਚੇ ਹੋਏ ਨੇ ਤੇਲ ਪਵਾਉਣ ਦੇ ਲਈ। ਤਾਂ ਕਿਤੇ ਨਾ ਕਿਤੇ ਲੋਕਾਂ ਦਾ ਵੀ ਕਹਿਣਾ ਹੈ ਕਿ ਪਤਾ ਨਹੀਂ ਇਸ ਗੱਲ 'ਚ ਸੱਚਾਈ ਹੈ ਜਾਂ ਫਿਰ ਅ, ਜਿਹੜਾ ਉਹ ਅ, ਗਲਤ ਕੋਈ ਅਫਵਾਹ ਹੈ ਕਿ ਹੜਤਾਲ ਦੇ ਕਾਰਨ ਤੇਲ ਅਗਲੇ ਦਿਨਾਂ 'ਚ ਮਿਲਣਾ ਔਖਾ ਹੋ ਜਾਵੇਗਾ, ਜਿਸ ਦੀ ਲੈ ਕੇ ਅੱਜ ਹੋਰ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕਾਂ ਦੀ ਲੱਗੀ ਹੋਈ ਹੈ ਤੇ ਲੋਕ ਇੱਥੇ ਜਮਾਵੜਾ ਲਾ ਕੇ ਤੇਲ ਪਵਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ ਕਿ ਸਾਡੇ ਮੋਪੜ ਜਾਂ ਮੋਟਰਸਾਈਕਲ 'ਚ ਤੇਲ ਪਹਿਲਾਂ ਪੈ ਜਾਵੇ ਤੇ ਫੁੱਲ ਕਰਵਾ ਲਈਏ। ਪਤਾ ਨਹੀਂ ਆਉਣ ਵਾਲੇ ਦਿਨਾਂ 'ਚ ਇਸ ਹੜਤਾਲ ਦੇ ਕਾਰਨ ਤੇਲ ਮਿਲ ਪਾਵੇਗਾ ਜਾਂ ਨਹੀਂ ਮਿਲ ਪਾਵੇਗਾ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, living India news, ਬਟਾਲਾ।